ਤੁਹਾਨੂੰ ਫਰੀਦਕੋਟ ਤੋਂ ਅਸੀਂ ਬਰਜਿੰਦਰਾ ਕਾਲਜ ਦੇ ਬਾਹਰ ਤੋਂ ਜੋੜ ਰਹੇ ਹਾਂ ਕਿ ਜਿੱਥੇ ਸਰਬਜੀਤ ਸਿੰਘ ਦਾ ਪਰਿਵਾਰ ਪਹੁੰਚਿਆ ਤੇ ਉਹਨਾਂ ਦਾ ਵੱਡਾ ਬੇਟਾ ਵੀ ਪਹੁੰਚਿਆ ਤੇ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਬੇਟੇ ਹੋ ਵੱਡੇ? ਕੀ ਨਾਮ ਤੁਹਾਡਾ?
ਮੇਰਾ ਜੀ ਰਨ ਫਤਿਹ ਸਿੰਘ।
ਰਨ ਫਤਿਹ ਸਿੰਘ, ਕਿੰਨੀ ਕੁ ਖੁਸ਼ੀ ਅੱਜ?
ਅੱਜ ਜੀ ਬਹੁਤ ਖੁਸ਼ੀ ਹੈ ਕਿ ਮਹਾਰਾਜ ਨੇ ਹਨਾ ਰੰਗ ਲਾਏ ਤੇ ਉਹਨਾਂ ਨੂੰ ਐਡਾ ਵੱਡਾ ਇੱਕ ਡੈਜ਼ਿਗਨੇਸ਼ਨ ਦਿੱਤਾ ਐਮਪੀ ਦਾ, ਤੇ ਮੈਂ ਬਹੁਤ ਖੁਸ਼ ਹਾਂ ਕਿ ਹਾਂਜੀ।
ਹਾਂ,
ਨਾਲ ਪਿੰਡਾਂ 'ਚ ਜਾਂਦੇ ਹੁੰਦੇ ਸੀ, ਕਿੰਨਾ ਕੁ ਪਿਆਰ ਮਿਲਦਾ ਸੀ?
ਹਾਂਜੀ, ਮੈਂ ਗਿਆ ਜੀ। ਬਹੁਤ ਪਿਆਰ ਸੀ ਜੀ, ਮਤਲਬ ਲੋਕ ਕਾਫੀ ਪਿਆਰ ਕਰਦੇ ਸੀ ਜਿਵੇਂ।
ਕਦੇ ਸੋਚਿਆ ਸੀ ਪਹਿਲਾਂ ਪੰਜ ਛੇ ਮਹੀਨੇ ਪਹਿਲਾਂ ਵੀ ਇਦਾਂ ਤੁਹਾਡੇ ਘਰੇ ਪਾਰਲੀਮੈਂਟ ਦੀ ਸੀਟ ਆ ਰਹੀ ਹੈ ਤੇ ਜਿੱਤ ਜਾਓਗੇ ਤੁਸੀਂ?
ਨਹੀਂ, ਇਹ ਅਚਾਨਕ ਹੀ ਹੋਇਆ ਹੈ, ਮਤਲਬ ਉਹ ਵੀ ਇੱਕ ਮਹੀਨੇ ਪਹਿਲਾਂ ਹੀ।
ਅੱਛਾ,
ਹਾਂਜੀ, ਪਤਾ ਨਹੀਂ ਸੀ ਕਿਸੇ ਨੂੰ।
ਹਾਂ,
ਹੂੰ
ਹਾਂ।
ਕੋਈ ਡਰ ਲੱਗਦਾ ਸੀ ਕਿਤੇ ਹਾਰ ਨਾ ਜਾਣ ਜਾਂ ਇਦਾਂ ਦੀਆਂ ਗੱਲਾਂ?
ਮਤਲਬ ਵੈਸੇ ਤਾਂ ਐ ਸੀ ਕਿ ਜਿਵੇਂ ਸੰਗਤਾਂ ਦਾ ਪਿਆਰ ਦੇਖ ਕੇ ਐਂ ਲੱਗਦਾ ਸੀ ਕਿ ਹਾਂਜੀ ਜਿੱਤਾਂਗੇ, ਪਰ ਥੋੜਾ ਜਿਹਾ ਹੁੰਦਾ ਹੀ ਹੈ ਕਿ
ਜਿਵੇਂ ਜਿਵੇਂ ਤੁਸੀਂ ਅ, ਤਖਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕਣ ਦੇ ਲਈ ਗਏ ਸੀ ਤੇ ਉੱਥੇ ਲੱਗਦਾ ਸੀ ਕਿ ਉਹ ਭਾਈ ਸਾਹਿਬ ਕਹਿ ਰਹੇ ਸੀ ਕਿ ਜੀ ਥੋੜੇ ਜਿਹੇ ਜਾਣੇ ਸੀ ਤੇ ਸਾਡੇ ਕੋਲ ਤੇਲ ਪਵਾਉਣ ਦੇ ਲਈ ਪੈਸੇ ਨਹੀਂ ਸੀ, ਪਰ ਅਚਾਨਕ ਵੀਹ ਤਰੀਕ ਤੋਂ ਬਾਅਦ ਇਹੋ ਜਿਹੀ ਬੇਬਦਲੀ ਕਿ ਕਿਸੇ ਚੀਜ਼ ਦੀ ਥੋੜੀ ਨਹੀਂ।
ਹਾਂਜੀ, ਮਤਲਬ ਸੰਗਤਾਂ ਨੇ, ਮਤਲਬ ਮਹਾਰਾਜ ਦੀ ਕਿਰਪਾ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਸਭ ਕੁਝ ਹੋਇਆ ਮਤਲਬ।
ਇਹਦੇ ਪਿੱਛੇ ਕਿੰਦੀ ਸਫਲਤਾ ਮੰਨਦੇ ਹੋ? ਆਪਦੇ ਦਾਦਾ ਜੀ ਦੀ?
ਹਾਂਜੀ, ਕਿਉਂਕਿ ਦੇਖੋ ਸਾਨੂੰ ਤਾਂ ਜਿਵੇਂ ਕੋਈ ਜਾਣਦੇ ਨਹੀਂ ਉਹਨਾਂ ਕਿ ਉਹਨਾਂ ਨੇ ਏਡਾ ਵੱਡਾ ਕੰਮ ਕੀਤਾ ਤੇ ਸਾਨੂੰ ਉਹਨਾਂ ਕਰਕੇ ਇੱਕ ਨਾਮ ਮਿਲਿਆ।
ਹੂੰ ਹੂੰ ਬੜੀ ਵੱਡੀ ਗੱਲ ਆ ਹਨਾ।
ਹਾਂ।
ਬੋਲੇ ਸੋ ਨਿਹਾਲ।
ਤੁਸੀਂ ਪਰਿਵਾਰਕ ਮੈਂਬਰ, ਤੁਸੀਂ ਤਾਂ ਨਾਲ ਹੀ ਸੀ ਉਦੋਂ ਸ਼ੁਰੂ ਤੋਂ ਲੈ ਕੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਕੀ ਕਿਵੇਂ ਲੱਗਿਆ ਪਹਿਲਾਂ, ਕਿਵੇਂ ਰਿਸਪੌਂਸ ਮਿਲ ਰਿਹਾ ਸੀਗਾ? ਯਕਦਮ ਦਸ ਕੁ ਦਿਨ ਬੜੀ ਹਵਾ ਬਣੀ ਸਰਬਜੀਤ ਸਿੰਘ।
ਨਹੀਂ, ਪਹਿਲਾਂ ਜਾਂਦੇ ਰਹੇ ਜੀ ਪਿੰਡਾਂ 'ਚ, ਲੋਕ ਸੁਣਦੇ ਸੀ ਗੱਲ, ਪਤਾ ਨਹੀਂ ਸੀ ਸਰਬਜੀਤ ਸਿੰਘ ਬਾਰੇ ਲੋਕਾਂ ਨੂੰ।
ਹਾਂ, ਹੈ ਕੌਣ ਆ ਸਰਬਜੀਤ ਸਿੰਘ?
ਹਾਂਜੀ ਹਾਂਜੀ, ਇਹ ਨਹੀਂ ਪਤਾ। ਜਦੋਂ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਫਿਰ ਤਾਂ ਹਨੇਰੀ ਆ ਗਈ ਜੀ।
ਹੂੰ
ਫਿਰ ਤਾਂ ਸੰਗਤਾਂ ਨੇ ਕੁਝ ਪੁੱਛਿਆ ਹੀ ਨਹੀਂ ਜੀ।
ਹੂੰ
ਬਸ ਫਿਰ ਸੰਗਤਾਂ ਬੁਲਾਉਣ ਲੱਗ ਗਏ ਵੀ ਆ ਜਾਓ ਤੁਸੀਂ, ਤੋਂ ਕਿੱਥੇ ਜਾਣਾ ਹੈ, ਹੁਕਮ ਕਰੋ ਕੀ ਚਾਹੀਦਾ ਤੁਹਾਨੂੰ।
ਹੂੰ ਹੂੰ ਭੰਡੀ ਪ੍ਰਚਾਰ ਵੀ ਕਰਨ ਦੀ ਕੋਸ਼ਿਸ਼ ਕੀਤੀ, ਕਲਾਕਾਰ ਵੱਡੇ ਵੱਡੇ ਲਿਆ ਕੇ ਪੇਸ਼ ਕੀਤੇ।
ਹਾਂ ਜੀ, ਬਹੁਤ ਕੀਤੀ ਹੈ ਜੀ, ਬਹੁਤ, ਬਿਲਕੁਲ ਜੀ ਬਿਲਕੁਲ, ਬਹੁਤ ਜੀ।
ਹੂੰ
ਅੱਛਾ, ਅ, ਜਦੋਂ ਵੀਰੇ ਕਲਾਕਾਰ ਆਉਂਦੇ ਸੀ, ਗੱਲਾਂ ਕਰਦੇ ਸੀ, ਉਦੋਂ ਕੀ ਮਹਿਸੂਸ ਕਰਦੇ ਸੀ ਕਿ ਇੱਕ ਪਾਸੇ ਤਾਂ ਐਡੀ ਕੁਰਬਾਨੀ ਤੁਹਾਡੇ ਦਾਦਾ ਜੀ ਦੀ ਤੇ ਦੂਜੇ ਪਾਸੇ ਇੱਕ ਕਲਾਕਾਰ ਆਮ?
ਦੇਖੋ ਜੀ, ਕਿਉਂਕਿ ਜੇ ਤਾਂ ਜਿਵੇਂ ਹੁਣ ਆਪਾਂ ਗੱਲ ਕਰੀਏ, ਜੇ ਤਾਂ ਬੰਦਾ ਮਤਲਬ ਇੱਕ ਆਪਣੇ ਪੰਥ ਨੂੰ ਮੰਨਦਾ ਤੇ ਉਹ ਆਪਣੇ ਪੰਥ ਦੀ ਹੀ ਸਪੋਰਟ ਕਰੂਗਾ। ਮਤਲਬ ਦੇਖੋ, ਇਹ ਗੱਲ ਜੇ ਆਪਾਂ ਕਰੀਏ ਤਾਂ ਇੱਕ ਐਂ ਹੀ ਹੁੰਦੀ ਹੈ ਕਿ ਨਾ ਜੇ ਆਪਾਂ ਆਪਣੇ ਪੰਥ ਨੂੰ ਸਪੋਰਟ ਕਰਦੇ ਤਾਂ ਆਪਾਂ ਆਪਣੇ ਪੰਥ ਨੂੰ ਹੀ ਵੋਟ ਪਾਵਾਂਗੇ, ਨਹੀਂ ਤਾਂ ਆਪਾਂ ਐਂ ਸੋਚਦੇ ਕੋਈ ਨਹੀਂ ਜੀ, ਕੋਈ ਵੀ ਪਰਿਵਾਰ ਹੈ, ਚਲੋ ਆਪਾਂ ਨੂੰ ਕੀ, ਆਪਾਂ ਜਿਹਨੂੰ ਆਪਾਂ ਪਸੰਦ ਕਰਦੇ ਹਾਂ, ਜਿਵੇਂ ਆਪਾਂ ਕਿਹੜੇ।
ਤੁਸੀਂ ਤੁਸੀਂ ਫਿਲਮਾਂ ਦੇ ਵਿੱਚ ਕਰਮਜੀਤ ਅਨਮੋਲ ਦੀਆਂ ਫਿਲਮਾਂ ਵੀ ਦੇਖੀਆਂ ਹੋਣੀਆਂ, ਗੁਰਪ੍ਰੀਤ ਘੁੱਗੀ ਦੀਆਂ ਵੀ ਦੇਖੀਆਂ ਹੋਣੀਆਂ। ਕਦੇ ਤੁਹਾਨੂੰ ਲੱਗਦਾ ਹੋਣਾ ਕਿ ਬੜੀ ਵਧੀਆ ਰੋਲ ਕਰਦੇ ਆ ਤੇ ਕਿਤੇ ਸਾਹਮੋ ਸਾਹਮਣੇ ਹੋ ਗਏ ਉਹ ਤਾਂ ਭੈੜੇ ਜਿਹੇ ਨਹੀਂ ਲੱਗਣ ਲੱਗੇ? ਪਹਿਲਾਂ ਲੱਗਦੇ ਸੀ ਵਧੀਆ, ਸੱਚ ਦੱਸਿਓ,
ਨਹੀਂ, ਮੈਂ ਹਾਂਜੀ
ਘੱਟ ਦੇਖੀਆਂ ਫਿਲਮਾਂ?
ਕਦੇ ਸੋਚਿਆ ਸੀ ਵੀ ਇਸ ਤਰੀਕੇ ਦਾ ਮੁਕਾਬਲਾ ਬਣ ਜਾਏਗਾ? ਜਦ ਮੈਂ ਵੀਹ ਤਰੀਕ ਤੋਂ ਬਾਅਦ ਹੀ ਗੱਲ ਕਰ ਲਾਂ, ਚਲੋ ਪਹਿਲਾਂ ਤਾਂ ਨਹੀਂ, ਵੀਹ ਤਰੀਕ ਤੋਂ ਬਾਅਦ ਦੀ ਗੱਲ ਕਰੀਏ ਆਪਾਂ।
ਹਾਂਜੀ।
ਨਹੀਂ ਜੀ, ਕਿਉਂਕਿ ਉਸ ਟਾਈਮ ਬਾਹਲੀ ਵੱਡੀ ਲਹਿਰ ਉੱਠ ਗਈ ਸੀ ਉਸ ਟਾਈਮ ਤਾਂ ਫਿਰ ਬਹੁਤ ਜ਼ਿਆਦਾ ਮਤਲਬ ਸੰਗਤਾਂ ਦਾ ਹੋਰ ਵੀ ਜ਼ਿਆਦਾ ਸਹਿਯੋਗ।
ਹੂੰ ਕਦੇ ਟੀਵੀ 'ਚ ਕਰਮਜੀਤ ਅਨਮੋਲ ਦੇਖਿਆ ਹੋਵੇ, ਪਤਾ ਹੋਵੇ ਵੀ ਇਹ ਆਹਮੋ ਸਾਹਮਣੇ ਸਿੱਧੇ ਮੱਥੇ ਮਿਲਣਾ?
ਨਹੀਂ, ਮਤਲਬ ਟੀਵੀ 'ਚ ਤਾਂ ਦੇਖਿਆ, ਮਤਲਬ ਉਵੇਂ ਆਹਮੋ ਸਾਹਮਣੇ ਤਾਂ ਨਹੀਂ ਪਤਾ ਸੀ ਕਿ।
ਅੱਛਾ, ਕਦੇ ਕਦੇ ਇਹ ਮਹਿਸੂਸ ਹੋਇਆ ਜਦੋਂ ਵੱਡੇ ਵੱਡੇ ਅ, ਕਲਾਕਾਰ ਰੋਡ ਸ਼ੋਅ ਕਰਦੇ ਸੀ, ਗਿੱਪੀ ਗਰੇਵਾਲ ਵਰਗੇ, ਵੀ ਕਿੱਥੇ ਇਹ ਤੇ ਕਿੱਥੇ ਅਸੀਂ, ਜਾਂ ਆਪਣੇ ਪਰਿਵਾਰ ਦੀ ਇੱਕ ਵੱਡੀ ਕੁਰਬਾਨੀ ਹੈ?
ਦੇਖੋ ਜੀ, ਜੇ ਮੈਂ ਸਹੀ ਗੱਲ ਦੱਸਾਂ ਤਾਂ ਮਤਲਬ ਸਾਨੂੰ ਐ ਨਹੀਂ ਸੀ, ਸਾਨੂੰ ਇਹ ਸੀ ਕਿ ਦੇਖੋ ਜੀ, ਜੋ ਕਰਨਾ ਮਹਾਰਾਜ ਨੇ ਕਰਨਾ ਨਾ, ਮਹਾਰਾਜ ਦਾ ਸਾਰਾ ਕੁਛ ਹੈ, ਚਾਹੇ ਜੋ ਮਰਜ਼ੀ ਹੋਵੇ। ਪਰ ਮਤਲਬ ਸੰਗਤਾਂ ਨੇ ਮਤਲਬ ਸਾਡਾ ਸਾਥ ਦਿੱਤਾ ਕਿ ਉਹਨਾਂ ਕਲਾਕਾਰਾਂ ਨੂੰ ਛੱਡ ਕੇ ਸਾਡਾ ਸਾਥ ਦਿੱਤਾ, ਆਪਣੇ ਪੰਥ ਦਾ ਸਾਥ ਦਿੱਤਾ।
ਹੂੰ ਤੁਹਾਨੂੰ ਕਿੰਨੇ ਵਜੇ ਪਤਾ ਲੱਗ ਗਿਆ ਸੀ ਤੁਹਾਡੇ ਫਾਦਰ ਸਾਹਿਬ ਐਮਪੀ ਬਣ ਚੁੱਕੇ ਆ?
ਹੂੰ
ਇੱਕ ਮਤਲਬ ਮੈਂ ਐਪ ਤੇ ਚੈੱਕ ਕਰਦਾ ਸੀ ਤੇ ਇੱਕ ਟਾਈਮ ਤੇ ਮਤਲਬ ਵੋਟਾਂ ਉੱਥੇ ਹੀ ਸਟਕ ਹੋ ਗਈਆਂ ਸੀ ਪੂਰੀ ਮਤਲਬ।
ਘਬਰਾਹਟ ਹੁੰਦੀ ਸੀ? ਕਿੰਨੀ ਘਬਰਾਹਟ ਹੁੰਦੀ, ਸੱਚ ਦੱਸਿਓ।
ਕਿੰਨਾ ਘਬਰਾਉਂਦੇ ਸੀ?
ਹੁਣ ਘਬਰਾਹਟ ਤਾਂ ਹੋਈ ਸੀਗੀ, ਹਾਂਜੀ, ਹੁਣ ਕੀ ਰਿਜ਼ਲਟ ਆਊ।
ਜਦੋਂ ਇੱਕ ਦੋ ਵਾਰ ਨੀਚੇ ਗਿਆ ਕਿ ਹੋਈ ਹੋਆ ਘਬਰਾਹਟ ਤੇ।
ਹੂੰ ਕੀ ਲੱਗਦਾ ਸੀ ਵੀ ਕਿਤੇ ਹਾਏ ਹਨਾ ਇਦਾਂ ਕੁਝ?
ਹਾਂਜੀ, ਪਰ ਜਿਵੇਂ ਮਤਲਬ ਰਿਜ਼ਲਟ ਦੇਖ
ਕੌਨਫੀਡੈਂਸ ਚ ਕਿੰਨੇ ਵਜੇ ਆ ਗਏ ਸੀ ਤੁਸੀਂ?
ਮਤਲਬ ਮਤਲਬ ਬਸ ਜਦੋਂ ਅਸੀਂ ਰਸਤੇ ਸੀ, ਜਦੋਂ ਮੈਂ ਮੰਮਾ ਨੂੰ ਫੋਨ ਕਰਿਆ, ਉਹ ਕਹਿੰਦੇ ਸਾਡਾ ਸਰਟੀਫਿਕੇਟ ਬਣ ਰਿਹਾ, ਫਿਰ ਉਸ ਟਾਈਮ ਮੈਨੂੰ ਹੋ ਗਿਆ ਸੀ ਕਿ ਹਾਂਜੀ ਕਿ ਮਤਲਬ ਜਿੱਤ ਗਏ।
ਤੁਸੀਂ ਤੁਸੀਂ ਮੋਹਾਲੀ ਤੋਂ ਆ ਰਹੇ ਹੋ ਹੁਣ?
ਨਹੀਂ, ਅਸੀਂ ਅ, ਮੋਗੇ ਸੀ।
ਅੱਛਾ, ਮੋਗੇ ਤੋਂ ਆ ਰਹੇ ਹੋ। ਜਦੋਂ ਤੁਹਾਨੂੰ ਲੱਗ ਰਿਹਾ ਕਦੇ ਥੱਲੇ ਗਏ ਕਦੇ ਉੱਪਰ ਆਏ, ਜਾਂ ਸ਼ੁਰੂ ਤੋਂ ਲੱਗਿਆ ਸੀਗਾ ਬੈਲਟ ਵਾਲੀਆਂ ਐ ਲੱਗਦਾ ਸੀਗਾ ਵੀ ਕਦੇ ਵੇਖਿਓ ਕਿਤੇ ਹਨਾ,
ਅ, ਕਿਵੇਂ?
ਤੈਨੂੰ ਲੱਗਦਾ ਡਰ ਜਿਹਾ ਤਾਂ ਲੱਗਦਾ ਹੀ ਹੋਣਾ ਸ਼ੁਰੂ ਚ?
ਮਤਲਬ
ਡਰ ਲੱਗਦਾ ਸੀ ਕਿ ਕਿਤੇ ਹਾਰ ਨਾ ਜਾਏ?
ਡਰ ਤਾਂ ਲੱਗਦਾ ਵੀ ਕਿਤੇ ਕਿਤੇ ਹਾਰ ਨਾ ਜਾਈਏ, ਡਰ।
ਹਾਂਜੀ, ਡਰ ਤਾਂ ਥੋੜਾ ਜਿਹਾ ਸੀਗਾ,
ਥੋੜਾ ਬਹੁਤਾ ਤਾਂ ਕਿ ਹੁੰਦਾ ਹੀ ਹੈ ਜੀ।
ਹੂੰ
ਹੂੰ ਕਿੰਨੀ
ਥੋੜਾ ਬਹੁਤਾ ਤਾਂ ਹੈਗਾ।
ਕਿਉਂਕਿ ਇੱਕ ਪਾਸੇ ਤਾਂ
ਉਮਰ ਹੋ ਗਈ ਤੁਹਾਡੀ? ਕਿੰਨੀ?
ਮੇਰੀ ਜੀ ਹੁਣ ਚੌਦਾਂ ਸਾਲ ਹੈ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਜੀ ਨਾਈਨਥ 'ਚ।
ਨਾਈਨਥ ਚ ਪੜ੍ਹਦੇ ਹੋ। ਦੋਸਤਾਂ ਦੇ ਆਏ ਫੋਨ ਫਿਰ ਤੁਹਾਡੇ ਪਿਤਾ ਜੀ ਐਮਪੀ ਬਣ ਚੁੱਕੇ ਆ?
ਹਾਂਜੀ। ਹਾਂਜੀ, ਮੈਂ ਹਾਂਜੀ।
ਆਈਆਂ ਵਧਾਈਆਂ ਸਾਰਿਆਂ ਦੀਆਂ ਲਾ ਤੇ ਸਟੇਟਸ ਇੰਸਟਾਗ੍ਰਾਮ ਫੇਸਬੁੱਕ ਸਾਰਿਆਂ ਤੇ?
ਹਾਂਜੀ, ਇੰਸਟਾਗ੍ਰਾਮ।
ਕੀ ਕਹਿੰਦੇ ਮੈਡਮਾਂ ਦੀਆਂ, ਸਕੂਲ ਦੇ ਟੀਚਰਾਂ ਦੀਆਂ ਵਧਾਈਆਂ ਆ ਗਈਆਂ?
ਨਹੀਂ, ਉਹ ਨਹੀਂ, ਉਹ ਕੰਟੈਕਟ 'ਚ ਨਹੀਂ ਹੈ।
ਹਜੇ ਨਹੀਂ ਆਈਆਂ? ਜੇ ਸੰਪਰਕ 'ਚ ਨਹੀਂ, ਇਹ ਨੰਬਰ ਨਹੀਂ ਹੋਣਾ ਤੁਹਾਡਾ, ਦੱਸਿਆ ਨਹੀਂ ਨਾ ਹੋਣਾ ਸਕੂਲ 'ਚ ਫੋਨ ਰੱਖਿਆ ਹੋਇਆ।
ਹਾਂਜੀ।
ਹੁਣ ਤਾਂ ਪਾਰਲੀਮੈਂਟ ਦਾ ਮੁੰਡਾ, ਕਿਹੜੇ ਸਕੂਲ 'ਚ ਪੜ੍ਹਦੇ ਹੋ ਉੱਥੇ? ਪਾਰਲੀਮੈਂਟ ਮੈਂਬਰ ਪਾਰਲੀਮੈਂਟ ਦਾ ਮੁੰਡਾ ਜਾਇਆ ਕਰੇਗਾ।
ਅ, ਦੂਨ ਇੰਟਰਨੈਸ਼ਨਲ ਸਕੂਲ।
ਮੋਹਾਲੀ?
ਹਾਂਜੀ।
ਅੱਛਾ, ਪਹਿਲਾਂ ਕੁਝ ਦਿਨ ਪਹਿਲਾਂ ਸੋਚਿਆ ਸੀਗਾ ਵੀ ਮੈਂ ਮਤਲਬ ਕਿ ਇੱਕ ਸਿੰਪਲ ਸਧਾਰਨ ਪੁੱਤ ਦਾ ਮੁੰਡਾ ਵੀ ਜਿਹੜਾ ਉਹ ਨੌਵੀਂ ਕਲਾਸ 'ਚ ਪੜ੍ਹਦਾ ਤੇ ਯਕਦਮ ਐਮਪੀ ਦਾ ਮੁੰਡਾ ਬਣ ਕੇ ਆਉਣਾ ਛੁੱਟੀਆਂ ਤੋਂ ਬਾਅਦ?
ਨਹੀਂ।
ਅੱਛਾ, ਇੱਕ ਇੱਕ ਮਨ ਦੇ ਵਿੱਚ ਐਸ ਕੋਈ ਘਬਰਾਹਟ ਆਈ ਸੀ ਵੀ ਉਹ ਸਰਕਾਰਾਂ ਦੇ ਨਾਲ ਮੱਥਾ ਲੱਗਣਾ ਹੈ, ਸਰਕਾਰ ਦੀ ਪਾਵਰ ਵੱਡੀ ਹੁੰਦੀ ਹੈ, ਉਹ ਨੇੜਦੇ ਨੇ, ਸਰਕਾਰਾਂ ਦੇ ਨੇੜਦੇ ਨੇ?
ਨਹੀਂ ਜੀ, ਕਿਉਂਕਿ ਸਰਕਾਰ ਤੋਂ ਤਾਂ ਚਲੋ ਕੀ ਡਰਨਾ, ਇੱਕ ਮੈਜੋਰਿਟੀ ਹੁੰਦੀ ਹੈ, ਜਿਹਦੇ ਨਾਲ ਵੱਧ ਸਾਥ ਹੁੰਦਾ ਉਹੀ ਜਿੱਤਦਾ, ਮਤਲਬ ਇੱਕ ਮੈਜੋਰਿਟੀ ਹੁੰਦੀ ਹੈ।
ਹੂੰ ਵੱਡੀ ਗੱਲ ਆ।
ਹਾਂਜੀ।
ਤੁਸੀਂ ਨਾਲ ਹੋ ਫਿਰ ਇਹਨਾਂ ਦੇ ਸਵੇਰ ਦੇ?
ਹਾਂਜੀ ਹਾਂਜੀ।
ਘਬਰਾਹਟ ਜੀ ਤੇ ਨਹੀਂ ਆਇਆ ਸਿੰਘ?
ਕਦੇ ਕਦੇ ਤਾਂ ਡਰ ਜਾਂਦੇ ਸੀ।
ਕੀ ਕਹਿੰਦਾ ਸੀ?
ਜਦੋਂ ਦੋ ਤਿੰਨ ਸੌ ਵੋਟ ਨੀਚੇ ਜਾਂਦੀ ਸੀ ਉਦੋਂ ਤਾਂ ਘਬਰਾ ਜਾਂਦਾ ਸੀ।
ਅੱਛਾ।
ਅੱਛਾ।
ਪਰ ਫਿਰ ਵੀ ਪੰਜਾਹ ਕੁ ਹਜ਼ਾਰ ਦੀ ਲੀਡ ਤਾਂ ਬਣ ਕੇ ਰਹੀ ਹੈ ਜੀ ਪੱਕੀ ਉਹ।
ਹਾਂ
ਦੁਪਹਿਰੇ ਬਾਰਾਂ ਕੁ ਵਜੇ ਤੋਂ ਲੀਡ ਬਣੀ ਹੋਈ ਹੈ ਜੀ ਪੱਕੀ ਉਹ।
ਅੱਛਾ।
ਪੰਜਾਹ ਕੁ ਹਜ਼ਾਰ ਦੀ ਜਿੱਦੀ ਉਹੀ ਚੱਲ ਰਹੀ ਹੈ ਜੀ।
ਹੂੰ
ਥੋੜਾ ਬਹੁਤਾ ਤਾਂ ਘਬਰਾ ਜਾਂਦਾ ਸੀ।
ਇਕੱਠੇ ਹੋ ਸਵੇਰ ਦੇ ਸਾਰੇ?
ਹਾਂ ਜੀ, ਹਾਂ ਜੀ, ਪਰਿਵਾਰ ਆ ਸਾਰਾ, ਅਸੀਂ ਇਕੱਠੇ ਨਾਲ ਆਏ।
ਹਾਂ
ਹਾਂ, ਡੇਢ ਦੋ ਮਹੀਨੇ ਹੋ ਗਏ ਅਸੀਂ ਨਾਲ ਆਏ ਆ ਜੀ।
ਹਾਂਜੀ, ਮੈਂ ਤੁਹਾਨੂੰ ਨੋਟ ਕਰ ਰਿਹਾ।
ਤੇ ਕਲਾਕਾਰ ਤਾਂ ਮੈਂ ਬਹੁਤ ਬੁਲਾਏ ਨੇ, ਵਧੀਆ ਵਧੀਆ ਕਲਾਕਾਰ ਬੁਲਾਏ ਨੇ, ਤੇ ਸਾਨੂੰ ਇਹ ਰੋਸ ਸੀ ਵੀ ਸਾਡੇ ਨਾਲ ਸਿੱਖ ਸੰਗਤ ਜਿਵੇਂ ਰਾਗੀ ਢਾਡੀ ਪ੍ਰਚਾਰ ਕਿਉਂ ਨਹੀਂ ਆ ਰਹੇ।
ਹਾਂਜੀ। ਹੂੰ
ਤੇ ਜਦੋਂ ਉਹ ਆ ਗਏ, ਆਪਣੇ ਤਰਸੇਮ ਸਿੰਘ ਮੋਰਾਲੀ ਜੀ ਆਏ, ਮੈਂ ਕਹਿੰਦਾ ਬਹੁਤ ਹੌਸਲਾ ਹੋਇਆ। ਦਰਬਾਰ ਸਾਹਿਬ ਤੋਂ ਰਾਗੀ ਆਏ, ਉਹਨਾਂ ਨੇ ਸਾਥ ਦਿੱਤਾ। ਉਸ ਤੋਂ ਬਾਅਦ ਤਾਂ ਫਿਰ ਹਨੇਰੀ ਝੁੱਲ ਗਈ ਜੀ।
ਹੂੰ
ਹਾਂ, ਬਹੁਤ ਸਾਥ ਦਿੱਤਾ ਸੰਗਤ ਨੇ ਜੀ। ਸਾਡੇ ਤਾਂ ਕਲਾ ਹੈ ਜੀ।
ਤੇ ਬਡਾਲੇ ਦਾ ਗਿਲਾ ਹੈ ਕਿ ਬਡਾਲੇ ਦਾ ਗਿਲਾ ਹੈ ਕਿ ਉਹਨਾਂ ਨੇ ਕੈਂਡੀਡੇਟ ਦਿੱਤਾ ਇੱਥੋਂ?
ਹਾਂ ਜੀ, ਬਿਲਕੁਲ ਜੀ, ਬਟਾਲੇ ਦਾ ਹੈਗਾ ਜੀ, ਉਹਨਾਂ ਨੂੰ ਤਾਂ ਚਾਹੀਦਾ ਨਹੀਂ ਸੀਗਾ।
ਹੂੰ ਹੂੰ
ਹੁਣ ਹੁਣ ਕਿਹੜੀ ਕਿਹੜੀ ਮੂੰਹ ਦੇ ਨਾਲ ਗੱਲ ਕਰਨਗੇ? ਚੁਰਾਸੀ ਦੀ ਹਰੇਕ ਸਟੇਜ ਤੋਂ ਗੱਲ ਕਰਦੇ ਨੇ।
ਅਸੀਂ ਤਾਂ ਆਪ ਬੋਲਦੇ ਹਾਂ ਵੀ ਜਿਹੜੇ ਅਹ, ਢਾਡੀ ਨਹੀਂ ਆਏ ਇਹਨਾਂ ਦੀ ਹਮਾਇਤ ਵਿੱਚ, ਰਾਗੀ ਨਹੀਂ ਆਏ, ਉਹਨਾਂ ਨੇ ਬਹੁਤ ਪੈਸਾ ਕਮਾਇਆ ਹੈ। ਸ਼ਹੀਦ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਇੰਨਾ ਬਾਹਰ ਵਿਦੇਸ਼ਾਂ ਦੇ ਰੋਲ ਆਏ ਜੀ।
ਬਿਲਕੁਲ ਜੀ, ਇਹਨਾਂ ਦੀਆਂ ਗੱਲਾਂ ਕੀਤੀਆਂ। ਤੁਸੀਂ ਇੱਕ ਸ਼ਾਇਦ ਪਤਾ ਨਹੀਂ ਸੁਣੀ ਕਿ ਨਹੀਂ ਇੰਟਰਵਿਊ, ਮੈਂ ਬਡਾਲੇ ਨੂੰ ਫੋਨ ਲਾ ਲਿਆ, ਉਹ ਕਹਿੰਦਾ ਕਿ ਮੇਰੇ ਕਿਹੜਾ ਪੁੱਛ ਕੇ ਖੜੇ ਹੋਏ ਨੇ। ਉਹਨਾਂ ਤਾਂ ਬੜੀ ਸੁਣੀ ਹੈ ਜੀ, ਸੁਣੀ ਹੈ ਗੱਲ।
ਸੁਣੀ ਹੈ ਜੀ, ਸੁਣੀ ਸੁਣੀ ਹੈ ਜੀ, ਸੁਣੀ ਹੈ ਜੀ।
ਹਾਂ, ਦੇਖੀ ਸ਼ਬਦਾਵਲੀ ਕਿੰਨੀ ਰੂਟ ਸੀ, ਸਿੰਪਲ ਗੱਲ ਕਰ ਰਿਹਾ ਮੈਂ ਤੁਹਾਨੂੰ।
ਮਤਲਬ ਕਿ ਬਹੁਤ ਜ਼ਿਆਦਾ ਰੂਡ ਬੋਲ ਰਹੇ ਸੀ।
ਹੂੰ
ਉਹ ਉਹਨਾਂ ਦਾ ਨ- ਅਹ ਇਹੀ ਸੀਗਾ ਵੀ ਉਹ ਅਥਾਰਟੀ ਬਣ ਰਹੇ ਸੀ ਉੱਥੇ ਵੀ ਮੈਂ ਇੱਕ ਅਥਾਰਟੀ ਹਾਂ ਤੇ ਸਰਬਜੀਤ ਸਿੰਘ ਮੈਨੂੰ ਪੁੱਛੇ।
ਹੂੰ ਨਹੀਂ, ਪਹਿਲਾਂ ਮੈਂ ਮੈਨੂੰ ਕੁਝ ਨਹੀਂ ਪਤਾ ਸੀਗਾ ਕਿ ਇਹਨਾਂ ਰੂਟ ਮੈਨੂੰ ਹੀ ਬੋਲਣਗੇ ਉਹ, ਪਰ ਫਿਰ ਮੈਂ ਥੋੜਾ ਜਿਹਾ ਮੈਂ ਕਿਹਾ ਮੈਂ ਕਿਹਾ ਵੀ ਜਦੋਂ ਦੇਸ਼ ਵਿਦੇਸ਼ ਸੀ ਆਉਂਦੇ ਜੇ ਤੁਸੀਂ ਜਹਾਜ਼ਾਂ ਤੇ ਚੜ੍ਹਦੇ ਹੋ ਵੀ ਸੰਗਤ ਹੀ ਨੁਮਾਇੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਬਡਾਲਾ ਸਾਹਿਬ ਨੇ ਫਿਰ ਇਹ ਸਿੱਖ ਕੌਮ ਨਾਲ ਵੱਡੇ ਹੋ ਗਏ ਜੀ।
ਹੂੰ
ਸਰਬਜੀਤ ਨੂੰ ਸਿੱਖ ਕੌਮ ਨੇ ਖੜਾਇਆ, ਸੰਗਤ ਨੇ ਖੜਾਇਆ, ਤੇ ਬਡਾਲਾ ਸਾਹਿਬ ਵੱਡੇ ਨੇ?
ਉਹ ਕਹਿੰਦੇ ਮੈਂ ਸੱਤ ਤਰੀਕ ਨੂੰ ਖੜਿਆ, ਦਸ ਤਰੀਕ ਨੂੰ ਖੜੇ।
ਨਹੀਂ, ਉਹ ਵੱਡੇ ਨੇ ਸਿੱਖ ਕੌਮ ਤੋਂ ਜੀ।
ਜੋ ਉਹਨਾਂ ਦੇ ਕਹਿਣ ਦਾ ਤਰੀ
ਹਾਂਜੀ, ਤੁਸੀਂ ਨੋਟ ਕੀਤੀ ਗੱਲ ਇੱਕ।
ਗੱਲਬਾਤ ਪੁੱਛ ਕੇ ਵੀ ਕਦੇ ਪੁੱਛਿਆ ਵੀ ਸੀ।
ਜੋ ਉਹਨਾਂ ਦੇ ਕਹਿਣ ਦਾ ਤਰੀਕਾ ਸੀਗਾ ਨਾ ਜੀ, ਉਹ ਆਪਣੇ ਆਪ ਨੂੰ ਅਥਾਰਟੀ ਦੇ ਬੇਸ ਤੇ ਪੇਸ਼ ਕਰ ਰਹੇ ਸੀਗੇ ਵੀ ਮੈਨੂੰ ਸਰਬਜੀਤ ਨੇ ਪੁੱਛਿਆ ਕਿਉਂ ਨਹੀਂਗਾ। ਜੇ ਹੋ ਸਕਦਾ ਉਹਨਾਂ ਨੇ, ਕਿਉਂਕਿ ਭਾਈ ਸਾਹਿਬ ਨੇ ਤਾਂ ਬਹੁਤ ਦਿਨ ਪਹਿਲਾਂ ਦਾ ਐਲਾਨ ਕੀਤਾ ਹੋਇਆ ਸੀਗਾ, ਤੇ ਉਹ ਵੀ ਨਾਲ ਸਲਾਹ ਕਰ ਸਕਦੇ ਸੀ ਭਾਈ ਸਾਹਿਬ ਅਸੀਂ ਵੀ ਆਪਣਾ ਕੈਂਡੀਡੇਟ ਉੱਥੋਂ ਖਿਲਾਰਨ ਜਾ ਰਹੇ ਹਾਂ ਤੇ ਆਪਾਂ ਸਲਾਹ ਕਰਕੇ ਚੱਲੇ।
ਅੱਜ ਨੋਟ ਕੀਤਾ ਕਿੰਨੀਆਂ ਵੋਟਾਂ ਪਈਆਂ ਉਹਨਾਂ ਨੂੰ?
ਹਾਂਜੀ,
ਉਹਨਾਂ ਦੇ ਹੰਕਾਰ ਸੀਗਾ ਜਿੰਨਾ, ਅੱਜ ਨੋਟ ਕਰ ਲਿਆ ਕਿੰਨੀਆਂ ਵੋਟਾਂ ਪਈਆਂ?
ਅ- ਅ- ਅੱਜ ਗਿਣਤੀ 'ਚ ਹੀ ਨਹੀਂ ਸੀਗੇ ਜੀ ਮੇਰੇ ਖਿਆਲ 'ਚ ਉਹ ਤਾਂ।
ਹੂੰ
ਅੱਜ ਅਸੀਂ ਚੈੱਕ ਕਰ ਰਹੇ ਸੀ, ਕਿਸੇ ਗਿਣਤੀ 'ਚ ਨਹੀਂ ਸੀਗੇ।
ਹੂੰ
ਬੜੀ ਜ਼ਿਆਦਾ ਕਿਰਦਾਰ ਕੁਸ਼ੀ ਵੀ ਕਰਨ ਦੀ ਕੋਸ਼ਿਸ਼ ਕੀਤੀ ਆ ਬਹੁਤ ਕੁਝ ਲੋਕਾਂ ਨੇ, ਮਤਲਬ ਕਿ ਪੁੱਠਾ ਸਿੱਧਾ ਉਹ ਬੰਦੇ ਦੀ ਮਤਲਬ ਕਿ ਜਿਹੜੀ ਦੀ ਇੱਕ ਅ, ਤਸਵੀਰ ਬਣਾ ਕੇ ਨਾਲ ਅਟੈਚ ਕਰਕੇ ਦਿਖਾ ਰਹੇ ਆ ਲੋਕਾਂ ਨੂੰ ਕੋਲਾਜ ਬਣਾ ਕੇ। ਉਹ ਤੇ ਅਸੀਂ ਪੰਦਰਾਂ ਸਾਲ ਹੋ ਗਏ ਭਾਈ ਸਾਹਿਬ ਦੇ ਰਿਸ਼ਤੇਦਾਰ ਆ, ਤੇ ਪੰਦਰਾਂ ਸਾਲ ਦੇ ਵਿੱਚ ਅਸੀਂ ਕਦੇ ਵੀ ਉਹਨਾਂ ਨੂੰ ਦੇਖਿਆ ਨਹੀਂ।
ਤੁਸੀਂ ਤੁਸੀਂ ਕਿਹੜੇ ਪਾਸੇ ਰਿਸ਼ਤੇਦਾਰ ਹੋ?
ਮੈਂ ਭੈਣ ਸੰਦੀਪ ਕੌਰ ਦਾ ਬ੍ਰਦਰ ਹੈ ਜੀ ਛੋਟਾ।
ਅੱਛਾ, ਤੁਸੀਂ ਵੱਡੇ ਬ੍ਰਦਰ ਹੋ, ਮਤਲਬ ਕਿ ਸਹੁਰੇ ਪਰਿਵਾਰ ਤੋਂ ਸਾਰੇ ਤੁਸੀਂ ਮਾਮੇ ਹੋ, ਮਾਮੇ ਆ ਤੁਹਾਡੇ, ਨਾਨਕਿਆਂ ਨੂੰ ਨਾਲ ਲੈ ਕੇ ਆਏ ਹੋ ਅੱਜ।
ਹਾਂਜੀ ਹਾਂਜੀ ਹਾਂਜੀ। ਹੈਂ?
ਹੈਂ? ਕਹਿੰਦੇ ਨਾਨਕਿਆਂ ਬਿਨਾਂ ਖੁਸ਼ੀ ਪੂਰੀ ਨਹੀਂ ਹੁੰਦੀ ਹੈ ਨਾ।
ਪਿੰਡ ਰਾਜੇਵਾਲ ਤੋਂ ਜੀ, ਪਿੰਡ ਰਾਜੇਵਾਲੇ ਖੰਨੇ ਚ ਹੈ ਜੀ।
ਅੱਛਾ, ਰਾਜੇਵਾਲ ਇੱਥੇ ਹਲਕੇ ਚ ਪੈਂਦਾ? ਅੱਛਾ, ਖੰਨੇ ਚ ਰਾਜੇਵਾਲ ਬੈਠੇ ਸੀ ਤੁਸੀਂ ਸਵੇਰ ਦੇ?
ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਮੋਗੇ ਸੀਗੇ ਤੇ ਅਸੀਂ ਸਵੇਰੇ ਆ ਗਏ ਸੀ ਇੱਥੇ।
ਸਾਡਾ ਨਗਰ ਹੈਗਾ ਬਾਬਾ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਜੀ।
ਜੀ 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 ਤੇ ਵਧਾਈ ਦੇ ਪਾਤਰ ਹੋ ਤੁਸੀਂ ਬਾਈ ਜੀ, ਤੁਹਾਡੇ ਵੀ।
ਤੇ ਹਾਂ ਜੀ, ਬਿਲਕੁਲ। ਸਾਡੀ ਸਾਡੀ ਪਹਿਲਾਂ ਦੀ ਰਿਸ਼ਤੇਦਾਰੀ ਸਰਬਜੀਤ ਸਿੰਘ ਨਾਲ, ਜੋ ਸਰਬਜੀਤ ਦੀ ਚਾਚੀ ਉਹ ਸਾਡੀ ਭੂਆ ਜੀ, ਪਹਿਲਾਂ ਤੋਂ ਹੀ।
ਹੂੰ ਓਕੇ, ਕੁੱਲ ਮਿਲਾ ਕੇ ਮਤਲਬ ਕਿ ਤੁਹਾਡੇ ਪੁਰਾਣਾ ਵਰਤਦੇ ਆਉਂਦੇ ਹੋ।
ਹਾਂ ਜੀ, ਹਾਂ, ਬਿਲਕੁਲ ਜੀ, ਬਿਲਕੁਲ।
ਹੂੰ
ਜਦੋਂ ਸਰਬਜੀਤ ਸਿੰਘ ਦਾ ਵਿਆਹ ਰੱਖਿਆ ਤੇ ਸਾਡੇ ਪਿੰਡ ਸਮਾਰਕ ਬਣਿਆ ਹੋਇਆ, ਪਿੰਡ ਵੜਦੀ ਸਾਰੇ ਗੇਟ ਬਣਿਆ ਬਾਬਾ ਭਗਤ ਪੂਰਨ ਸਿੰਘ ਦੇ ਨਾਂ ਤੇ ਸਮਾਰਕ ਬਣਾਇਆ ਹੋਇਆ। ਉੱਥੇ ਸਿਰਫ ਬਾਬਾ ਭਗਤ ਪੂਰਨ ਸਿੰਘ ਦੇ ਜਨਮ ਦਾ ਵਰਸ਼ੀ ਮਨਾਈ ਜਾਂਦੀ ਹੈ, ਪਰ ਨਗਰ ਨੇ ਇਕੱਠੇ ਹੋ ਕੇ ਮਤਾ ਪਾਤਾ ਵੀ ਇੱਥੇ ਸਰਬਜੀਤ ਸਿੰਘ ਦਾ ਵਿਆਹ ਇੱਥੇ ਹੋਊਗਾ।
ਹੂੰ
ਉਸ ਤੋਂ ਬਾਅਦ ਉੱਥੇ ਕਿਸੇ ਦਾ ਵਿਆਹ ਨਹੀਂ ਹੋਇਆ ਜੀ।
ਕੀ ਬਾਤ, ਕੀ ਬਾਤ ਹੈ।
ਹਾਂ ਜੀ, ਉੱਥੇ ਬੜਾ ਸੰਗਤ ਨੇ ਸਹਿਯੋਗ ਦਿੱਤਾ।
ਤੇ ਅੱਜ ਭਗਤ ਪੂਰਨ ਸਿੰਘ ਜੀ ਦਾ ਜੋ ਜਨਮ ਦਿਨ ਵੀ ਹੈ, ਤੇ ਅਸੀਂ ਉਹਨਾਂ ਦੇ ਜਨਮ ਦਿਨ ਤੇ ਇਹੀ ਸਾਰਿਆਂ ਨੂੰ ਅਹ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮੈਂ ਸਰਬਜੀਤ ਵੀ ਕਹਿੰਦਾ ਇੱਕ ਤਰੀਕ ਮੇਰੇ ਲਈ ਲੱਕੀ ਆ।
ਇੱਕ ਅਕਤੂਬਰ ਦੀ ਕਿਉਂਕਿ ਮੈਰਿਜ ਐਨੀਵਰਸਰੀ ਹੈ ਨਾ, ਤੇ ਇਸ ਕਰਕੇ ਇੱਕ ਅਕਤੂਬਰ, ਇੱਕ ਅਕਤੂਬਰ ਮੇਬੀ ਫਸਟ ਨਵੰਬਰ ਦਾ ਉਹਨਾਂ ਦਾ ਬਰਥ ਹੈ, ਤੇ ਉਹਦੇ ਕਰਕੇ ਭਾਈ ਸਾਹਿਬ ਨੇ ਤੇ ਭਾਈ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ ਵੀ ਮੈਂ ਲੱਕੀ ਆ ਤੇ ਇੱਕ ਤਰੀਕ ਨੂੰ ਹੀ ਆਪਾਂ ਐਮਪੀ ਬਣ ਜਾਣਾ, ਤੇ ਵਾਹਿਗੁਰੂ ਨੇ ਪੂਰਾ ਸਾਥ ਦਿੱਤਾ ਤੇ ਸਾਰੀ ਸੰਗਤ ਦਾ, ਫਰੀਦਕੋਟ ਵਾਲਿਆਂ ਦਾ, ਤੇ ਤਕਰੀਬਨ ਤਕਰੀਬਨ ਪੂਰੇ ਵਰਲਡ 'ਚ ਜਿੱਥੇ ਜਿੱਥੇ ਵੀ ਜਹਾਂ ਜਹਾਂ ਖਾਲਸਾ ਜੀ ਸਾਹਿਬ ਜਿੱਥੇ ਜਿੱਥੇ ਵੀ ਰਹਿੰਦੇ ਆ ਪੰਜਾਬੀ ਆਪਣੇ, ਜਿੱਥੇ ਜਿੱਥੇ ਵੀ ਸਾਰੇ ਵੱਸਦੇ ਆ, ਸਭ ਨੇ ਪੂਰਾ ਸਾਥ ਦਿੱਤਾ ਜੀ।
ਇੱਕ ਨੂੰ ਹੀ ਵੋਟਾਂ ਪਈਆਂ।
ਸਭ ਦਾ ਤਹਿ ਦਿਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ। ਤੇ ਸਾਰਿਆਂ ਦਾ ਮਤਲਬ ਕਿ ਤਕਰੀਬਨ ਬਹੁਤ ਜ਼ਿਆਦਾ ਨੌਜਵਾਨ ਵੀਰ ਜਿੰਨੇ ਵੀ ਖੜੇ ਆ, ਤੇ ਤਕਰੀਬਨ ਅਸੀਂ ਕਈ ਵਾਰੀ ਇਦਾਂ ਵੀ ਸੁਣਦੇ ਆ ਹੁਣ, ਕਿਉਂਕਿ ਮੈਂ ਖੁਦ ਪ੍ਰਚਾਰ ਵੀ ਕਰਦਾ ਤੇ ਪਰ ਇੰਨਾ ਹੁੰਗਾਰਾ ਕਦੇ ਨਹੀਂ ਮਿਲਦਾ ਹੈਗਾ ਜਿੱਦਾਂ ਭਾਈ ਸਾਹਿਬ ਨੂੰ ਮਿਲਦੀ ਸਾਰੀ।
ਪ੍ਰੈਸ ਵਾਲੇ ਵੀਰਾਂ ਨੇ ਬਹੁਤ।
ਕਈ ਜਿਹੜੇ ਨੌਜਵਾਨ ਵੀਰ ਨੇ ਉਹ ਇਹ ਗੱਲ ਆਪ ਮੁਹਾਰੀ ਕਹਿ ਦਿੰਦੇ ਆ, ਭਾਈ ਸਾਹਿਬ ਜੀ ਜਦੋਂ ਇੱਕ ਵਾਰੀ ਆਪਾਂ ਜਿੱਤੇ ਤੇ ਅਸੀਂ ਆਪਣੇ ਸਿਰਾਂ ਤੇ ਦਮਾਲੇ ਵੀ ਸਜਾਵਾਂਗੇ, ਅੰਮ੍ਰਿਤ ਵੀ ਛਕਾਂਗੇ ਤੇ ਅਸੀਂ ਗੁਰਸਿੱਖੀ ਦੀ ਇੱਧਰਲੇ ਪਾਸੇ ਨੂੰ ਵੀ ਆਵਾਂਗੇ। ਇਹ ਵੀ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜੀ ਉਹਨਾਂ ਦੀ। ਇਹ ਇੱਕ ਲਹਿਰ ਦੇ ਨਾਲ ਹੀ ਜੋ ਲੋਕ ਆ ਹੋਰ ਜ਼ਿਆਦਾ ਨਾਲ ਜੁੜਦੇ ਨੇ, ਸੋ ਇਸ ਕਰਕੇ ਜੀ।
ਖੁਸ਼ੀ ਦਾ ਜੈਕਾਰਾ ਬੋਲੇ ਸੋ।
ਬੋਲੇ।
ਇਹ ਸੀ ਸਰਬ।